ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡਾ PUNJABI-FOOD channel ਤੇ ਸਵਾਗਤ ਆ। ਅੱਜ ਮੈਂ ਬਣਾਉਣ ਜਾ ਰਹੀ ਹਾਂ ਬਹੁਤ ਹੀ ਟੇਸਟੀ ਮਲਾਈ ਕੋਫਤਾ, ਜੋ ਕਿ ਬਿਨਾਂ ਕਿਸੇ ਆਪਣਾ ਗੋਭੀ ਤੋਂ, ਪੱਤਾ ਗੋਭੀ ਤੋਂ ਫਿਰ ਇਹ ਕੋਫਤੇ ਬਣੂਗੇ ਕਿਹਦੇ। ਅੱਜ ਆਪਾਂ ਬਣਾਵਾਂਗੇ ਸੋਇਆਬੀਨ ਦੇ ਨਾਲ ਬਹੁਤ ਹੀ ਵਧੀਆ ਸੌਫਟ ਤੇ ਚਟਪਟੇ ਜਿਹੇ ਕੋਫਤੇ, ਮਲਾਈ ਕੋਫਤਾ ਬਣਾਵਾਂਗੇ ਅੱਜ, ਬਹੁਤ ਹੀ ਜ਼ਿਆਦਾ ਵਧੀਆ ਬਣੂਗਾ। ਚਲੋ ਕਰਦੇ ਹਾਂ ਫਿਰ ਇਹਨੂੰ ਬਣਾਉਣਾ ਸ਼ੁਰੂ। ਇੱਕਦਮ ਟਿਪਸ ਐਂਡ ਟ੍ਰਿਕਸ ਦੇ ਨਾਲ ਬਣਾਵਾਂਗੇ, ਬਿਲਕੁਲ ਵੀ ਸਖਤ ਨਹੀਂ ਹੋਊਗੇ ਕੋਫਤੇ, ਇੱਕਦਮ ਪਰਫੈਕਟ ਬਣੂਗੇ। ਚਲੋ ਕਰਦੇ ਹਾਂ ਬਣਾਉਣਾ ਸ਼ੁਰੂ। ਉਹਦੇ ਇੱਥੇ ਮੈਂ ਲਈ ਹੈ ਸੋਇਆਬੀਨ। ਮੈਂ ਦੋ ਕੌਲੀਆਂ ਸੋਇਆਬੀਨ ਨੂੰ ਤਕਰੀਬਨ ਪੰਜ ਤੋਂ ਛੇ ਘੰਟੇ ਦੇ ਲਈ ਗਰਮ ਪਾਣੀ ਦੇ ਵਿੱਚ ਭਿਓਤਾ ਸੀ। ਤੁਸੀਂ ਇਹਨੂੰ ਜਿੰਨਾ ਵੱਧ ਭਿਓਂਗੇ ਉਨੀ ਵਧੀਆ ਇਹ ਆਪਣੇ ਬਣੂਗੇ, ਨਹੀਂ ਤਾਂ ਜਿਹੜੇ ਆ ਸੋਇਆਬੀਨ ਕੱਚੀ ਲੱਗਣ ਲੱਗ ਪੈਂਦੀ ਆ। ਹੁਣ ਇਹਦਾ ਮੈਂ ਸਾਰਾ ਪਾਣੀ ਨਿਚੋੜਤਾ, ਤੁਸੀਂ ਦੇਖ ਸਕਦੇ ਆ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੈਗਾ। ਫਿਰ ਨਿਚੋੜਨ ਤੋਂ ਬਾਅਦ 'ਚੋਂ ਇਹਨੂੰ ਮੈਂ ਗ੍ਰਾਈਂਡ ਕਰ ਲਿਆ, ਯਾਨੀ ਕਿ ਪੀਸ ਲਿਆ ਆ। ਫਿਰ ਇਹਦੇ ਵਿੱਚ ਮੈਂ ਸਵਾਦ ਅਨੁਸਾਰ ਇੱਕ ਲੂਣ ਪਾਇਆ ਆ, ਨਾਲ ਹੀ ਪਾਇਆ ਲਾਲ ਮਿਰਚ ਪਾਊਡਰ ਤੇ ਨਾਲ ਹੀ ਮੈਂ ਇੱਥੇ ਅਦਰਕ ਤੇ ਲਸਣ ਦਾ ਪੇਸਟ ਪਾਇਆ ਅੱਧਾ ਚਮਚ, ਥੋੜ੍ਹੀ ਜਿਹੀ ਸੌਂਫ ਪਾਈ ਆ ਤੇ ਨਾਲ ਹੀ ਮੈਂ ਪਾਇਆ ਕੋਰਨ ਫਲਾਰ ਤੇ ਚੌਲਾਂ ਦਾ ਆਟਾ। ਕੋਰਨ ਫਲਾਰ ਤੇ ਚੌਲਾਂ ਦਾ ਆਟਾ ਸੇਮ ਕੁਆਂਟਿਟੀ 'ਚ ਲਿਆ, ਯਾਨੀ ਕਿ ਇੱਕ ਇੱਕ ਚਮਚ, ਤੇ ਚਾਰ ਚਮਚ ਮੈਂ ਇੱਥੇ Maida ਲਿਆ ਆ। Maida ਤੁਸੀਂ ਜਿੰਨੀ ਜ਼ਰੂਰਤ ਆ ਉਨਾ ਹੀ ਲੈਣਾ ਹੈ, ਕਿਉਂਕਿ ਕੀ ਆ ਸੋਇਆਬੀਨ 'ਚ ਕਈ ਵਾਰੀ ਬਹੁਤ ਜ਼ਿਆਦਾ ਪਾਣੀ ਹੁੰਦਾ ਹੈ, ਤਾਂ ਫਿਰ ਮੈਦੇ ਦੀ ਲੋੜ ਜ਼ਿਆਦਾ ਪੈਂਦੀ ਆ। ਤੇ ਮੈਂ ਤਾਂ ਸਾਰਾ ਇਹਦੇ ਵਿੱਚੋਂ ਪਾਣੀ ਨਿਚੋੜ ਲਿਆ ਸੀਗਾ, ਇਸ ਲਈ ਮੈਂ ਚਾਰ ਚਮਚ ਪਾਇਆ ਇਹਦੇ ਵਿੱਚ। ਤੇ ਨਾਲ ਹੀ ਇਹਦੇ ਵਿੱਚ ਮੈਂ ਪਾਇਆ ਧਨੀਆ ਬਰੀਕ ਕੱਟਿਆ ਹੋਇਆ ਤੇ ਪਾਇਆ ਉਬਲਿਆ ਹੋਇਆ ਆਲੂ। ਦੋ ਛੋਟੇ ਉਬਲੇ ਹੋਏ ਆਲੂਆਂ ਨੂੰ ਮੈਂ ਲੈ ਕੇ ਵਧੀਆ ਤਰੀਕੇ ਨਾਲ ਜਿਹੜਾ ਆ ਮੈਸ਼ ਕਰ ਲਿਆ ਸੀਗਾ, ਬਿਲਕੁਲ ਵੀ ਗੱਠਾਂ ਨਹੀਂ ਹੋਣੀਆਂ ਚਾਹੀਦੀਆਂ ਆਲੂ ਦੇ ਵਿੱਚ। ਤੇ ਇਹਨੂੰ ਮੈਂ ਹੁਣ ਤੇਲ ਦੇ ਵਿੱਚ ਪਾ ਕੇ ਦਾ ਚੈੱਕ ਕਰ ਲਿਆ ਆ, ਫਿਰ ਇਹ ਬਿਲਕੁਲ ਵੀ ਫਟ ਨਹੀਂ ਰਿਹਾ, ਇਸ ਲਈ ਮੈਂ ਸਾਰੇ ਇਹਦੇ ਬਣਾ ਲਏ ਆ। ਜੇ ਤੁਹਾਡਾ ਉਹ ਤੇਲ ਦੇ ਵਿੱਚ ਬੋਲ ਜਾ ਕੇ ਫਟੇ ਤਾਂ ਤੁਸੀਂ ਜਿਹੜਾ ਆ ਉਹਦੇ ਵਿੱਚ ਹੋਰ Maida ਪਾ ਦੇਣਾ ਆ। ਇਹ ਦੇਖੋ, ਮੈਂ ਪਹਿਲਾਂ ਹਲਕੀ ਛੋਟੀ ਜਿਹੀ ਬੋਲ ਪਾ ਕੇ ਪਾਈ ਤੇ ਫਿਰ ਬਾਅਦ ਵਿੱਚ ਮੈਂ ਆਪਣੇ ਸਾਰੇ ਪਾ ਤੇ। ਬਿਲਕੁਲ ਘੱਟ ਤੋਂ, ਮਤਲਬ ਲੋ ਟੂ medium ਗੈਸ ਤੋਂ ਆਪਾਂ ਇਹਨੂੰ ਪਕਾਉਣਾ ਆ, ਤਾਂ ਜੋ ਅੰਦਰ ਤੇ ਵਧੀਆ ਪੱਕਣ। ਤੇਜ਼ ਗੈਸ 'ਤੇ ਬਿਲਕੁਲ ਨਹੀਂ ਪਕਾਉਣਾ ਹੈਗਾ, ਨਹੀਂ ਤਾਂ ਇਹ ਅੰਦਰੋਂ ਕੱਚੇ ਰਹਿ ਜੂਗੇ। ਘੱਟ ਗੈਸ 'ਤੇ ਪਕਾਉਣਾ ਹੈ ਇੱਕਦਮ ਵਧੀਆ ਕਲਰ ਹੋਣ 'ਤੇ। ਦੇਖੋ ਕਿੰਨੇ ਵਧੀਆ ਬਣੇ ਅੰਦਰ ਤੇ। ਹੁਣ ਇੱਥੇ ਆਪਾਂ ਇਹਦਾ ਲਾਉਂਦੇ ਹਾਂ ਤੜਕਾ, ਜਿਹਦੇ ਲਈ ਇੱਥੇ ਮੈਂ ਇੱਕ ਚਮਚ ਦੇਸੀ ਘਿਓ ਤੇ ਇੱਕ ਚਮਚ ਤੇਲ ਦੇ ਵਿੱਚ ਪਾਤਾ ਹੈ ਜੀਰਾ, ਪਾਇਆ ਲਸਣ ਅਦਰਕ ਬਰੀਕ ਕੱਟਿਆ ਹੋਇਆ ਤੇ ਚੰਗੀ ਤਰੀਕੇ ਨਾਲ ਭੁੰਨਣ ਤੋਂ ਬਾਅਦ 'ਚ ਪਾਇਆ ਪਿਆਜ਼। ਪਿਆਜ਼ਾਂ ਦਾ ਜਿਹੜਾ ਪੇਸਟ ਬਣਾ ਕੇ ਪਾਇਆ ਮੈਂ। ਫਿਰ ਮੈਂ ਪਾਇਆ ਦੋ ਟਮਾਟਰ ਤੇ ਛੇ ਹਰੀਆਂ ਮਿਰਚਾਂ ਦਾ ਪੇਸਟ ਬਣਾ ਕੇ ਪਾਇਆ ਤੇ ਅੱਧਾ ਚਮਚ ਹਲਦੀ ਪਾਊਡਰ, ਇੱਕ ਚੌਥਾਈ ਚਮਚ ਧਨੀਆ ਪਾਊਡਰ, ਜੀਰਾ ਪਾਊਡਰ, ਗਰਮ ਮਸਾਲਾ, ਕਾਲੀ ਮਿਰਚ ਪਾਊਡਰ, ਲਾਲ ਮਿਰਚ ਪਾਊਡਰ ਤੇ ਅੱਧਾ ਚਮਚ ਆਮਚੂਰ ਪਾਊਡਰ ਪਾਇਆ ਆ। ਇੱਕ ਚੌਥਾਈ ਚਮਚ ਲਾਲ ਮਿਰਚ ਦੇਗੀ ਵਾਲੀ ਲਾਲ ਮਿਰਚ ਪਾਊਡਰ ਦਾ ਤੇ ਹਲਕੀ ਜਿਹੀ ਹਿੰਗ ਪਾਈ ਆ। ਨਾਲ ਹੀ ਪਾਇਆ ਪਾਣੀ ਤੇ ਹਲਕਾ ਜਿਹਾ ਕਿਚਨ ਕਿੰਗ ਮਸਾਲਾ ਪਾਇਆ, ਜੋ ਕਿ ਬਿਲਕੁਲ ਆਪਸ਼ਨਲ ਆ, ਜੇ ਤੁਹਾਡੇ ਕੋਲ ਨਹੀਂ ਹੈਗਾ ਤਾਂ ਸਕਿੱਪ ਵੀ ਕਰ ਸਕਦੇ ਆ। ਇਹਦੇ ਵਿੱਚ ਜਿਹੜੇ ਆ ਮਸਾਲੇ ਇੱਕਦਮ ਵਧੀਆ ਤਰੀਕੇ ਨਾਲ ਪਾਇਓ ਤਾਂ ਜੋ ਬਹੁਤ ਹੀ ਜ਼ਿਆਦਾ ਸਵਾਦ ਲੱਗੇ ਸਬਜ਼ੀ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਲੂਣ ਸਵਾਦ ਅਨੁਸਾਰ ਤੇ ਨਾਲ ਹੀ ਪਾਵਾਂਗੇ ਅੱਧਾ ਚਮਚ ਖੰਡ ਤੇ ਫਿਰ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਚਮਚ ਕਾਜੂਆਂ ਦਾ ਪੇਸਟ। ਕਾਜੂ ਲੈ ਕੇ ਉਹਨਾਂ ਨੂੰ ਆਪਾਂ ਪੀਸ ਕੇ, ਦੁੱਧ ਪਾ ਕੇ ਪੀਸ ਲੈਣਾ ਹੈ ਤੇ ਉਹ ਆਪਾਂ ਪੇਸਟ ਪਾ ਦੇਣਾ ਇਹਦੇ ਵਿੱਚ। ਫਿਰ ਮੈਂ ਪਾਉਣਾ ਹੈ ਪਾਣੀ।
ਜਿੰਨੀ ਕੁ ਵੀ ਤੁਹਾਨੂੰ ਗ੍ਰੇਵੀ ਚਾਹੀਦੀ ਹੋਊਗੀ ਉਨਾ ਪਾਣੀ ਪਾ ਲੈਣਾ ਹੈ ਤੁਸੀਂ, ਤੇ ਨਾਲ ਹੀ ਪਾਉਣਾ ਇੱਕ ਚਮਚ ਕਸੂਰੀ ਮੇਥੀ ਦਾ, ਹਲਕਾ ਜਿਹਾ ਆਪਣਾ ਬਰੀਕ ਕੱਟਿਆ ਹੋਇਆ ਧਨੀਆ, ਤੇ ਇਹਨੂੰ ਵਧੀਆ ਤਰੀਕੇ ਨਾਲ ਆਪਾਂ ਪਕਾਉਣਾ ਆ ਮੀਡੀਅਮ ਗੈਸ ਤੇ, ਜਿੱਤੇ ਇੱਕਦਮ ਵਧੀਆ ਆਪਣੀ ਜਿਹੜੀ ਆ ਤਰੀ ਆ ਪੱਕ ਨਾ ਜਾਵੇ। ਇਹ ਦੇਖੋ, ਹੁਣ ਇਹ ਵਧੀਆ ਤਰੀਕੇ ਨਾਲ ਪੱਕ ਗਈ ਹੈ ਤੇ ਹੁਣ ਮੈਂ ਇਹਦੇ ਵਿੱਚ ਪਾ ਰਹੀ ਹਾਂ ਆਪਣੇ ਕੋਫਤੇ। ਜਦੋਂ ਇਹ ਵਧੀਆ ਪੱਕ ਜਾਵੇ ਉਦੋਂ ਹੀ ਕੋਫਤੇ ਪਾਉਣੇ ਆ, ਤੇ ਕੋਫਤੇ ਪਾਉਣ ਤੋਂ ਬਾਅਦ 'ਚ ਜ਼ਿਆਦਾ ਨਹੀਂ ਆਪਾਂ ਚਲਾਉਣਾ, ਨਹੀਂ ਤਾਂ ਕੋਫਤੇ ਆਪਣੇ ਘੁਲ ਜੂਗੇ। ਇਹ ਚੀਜ਼ ਦਾ ਵੀ ਆਪਾਂ ਧਿਆਨ ਰੱਖਣਾ ਆ। ਹੁਣ ਆਪਾਂ ਲਾਸਟ ਦੇ ਵਿੱਚ ਪਾਵਾਂਗੇ ਹਲਕਾ ਜਿਹਾ ਦੇਸੀ ਘਿਓ, ਜਿਹਦੇ ਨਾਲ ਬਹੁਤ ਹੀ ਜ਼ਿਆਦਾ ਵਧੀਆ ਸਵਾਦ ਆਊਗਾ ਆਪਣੇ ਕੋਫਤਿਆਂ ਦੇ ਵਿੱਚ। ਤੇ ਆਪਣੇ ਕੋਫਤੇ ਬਣ ਕੇ ਤਿਆਰ ਆ। ਦੇਖੋ, ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਆ। ਇਹ ਦੇਖੋ, ਮੈਂ ਪਾ ਰਹੀ ਹਾਂ, ਉਹਦੇ ਉੱਤੇ ਮੈਂ ਪਾਇਆ ਕਾਜੂਆਂ ਦਾ ਪੇਸਟ, ਨਾਲ ਹੀ ਪਾਇਆ ਧਨੀਆ, ਤੇ ਆਪਣੇ ਬਹੁਤ ਹੀ ਟੇਸਟੀ ਕੋਫਤਿਆਂ ਦੀ ਸਬਜ਼ੀ ਬਣ ਕੇ ਤਿਆਰ ਹੈ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਓ। ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ।